ਅਸੀਂ ਅੱਜ ਇੱਕ ਬਹੁਤ ਹੀ ਦਿਲਚਸਪ ਅਤੇ ਸਿੱਖਿਆ ਦੇਣ ਵਾਲੀ ਕਹਾਣੀ 'ਤੇ ਵਿਚਾਰ ਕਰਨ ਜਾ ਰਹੇ ਹਾਂ। ਯੂਨਾਹ ਇੱਕ ਅਜਿਹਾ ਨਬੀ ਜੋ ਪਰਮੇਸ਼ਵਰ ਦੇ ਹੁਕਮਾਂ ਤੋਂ ਭੱਜਣਾ ਚਾਹੁੰਦਾ ਸੀ, ਪਰ ਸਿੱਖਿਆ ਕਿ ਪਰਮੇਸ਼ਵਰ ਦੀ ਮਰਜ਼ੀ ਤੋਂ ਭੱਜਣਾ ਨਾਮੁਮਕਿਨ ਹੈ। ਬਾਈਬਲ ਵਿੱਚ ਲਿਖਿਆ ਹੈ, ਮੈਂ ਆਪਣੀ ਔਖਿਆਈ ਵਿੱਚ ਯਹੋਵਾ ਨੂੰ ਪੁਕਾਰਿਆ ਅਤੇ ਉਹਨੇ ਮੈਨੂੰ ਉੱਤਰ ਦਿੱਤਾ। ਮੈਂ ਪਤਾਲ ਦੇ ਢਿੱਡ ਵਿੱਚੋਂ ਦੁਹਾਈ ਦਿੱਤੀ, ਤੈਂ ਮੇਰੀ ਆਵਾਜ਼ ਸੁਣੀ। ਕੀ ਤੁਹਾਡੇ ਨਾਲ ਕਦੇ ਅਜਿਹਾ ਹੋਇਆ ਹੈ ਕਿ ਤੁਸੀਂ ਕਿਸੇ ਔਖੀ ਚੀਜ਼ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਹੋਵੇ, ਪਰ ਬਾਅਦ ਵਿੱਚ ਉਹ ਤੁਹਾਡੇ ਤੱਕ ਪਹੁੰਚ ਗਈ? ਯੂਨਾਹ ਦੀ ਕਹਾਣੀ ਇਸ ਦੀ ਇੱਕ ਜੀਵੰਤ ਉਦਾਹਰਣ ਹੈ। ਪਰਮੇਸ਼ਵਰ ਨੇ ਯੂਨਾਹ ਨੂੰ ਨੀਨਵਾ ਸ਼ਹਿਰ ਵਿੱਚ ਪ੍ਰਚਾਰ ਕਰਨ ਲਈ ਕਿਹਾ ਸੀ, ਜੋ ਆਪਣੀ ਬੁਰਾਈ ਲਈ ਜਾਣਿਆ ਜਾਂਦਾ ਸੀ। ਪਰ ਆਗਿਆ ਮੰਨਣ ਦੀ ਬਜਾਏ ਯੂਨਾਹ ਨੇ ਆਪਣੀ ਨਫ਼ਰਤ ਅਤੇ ਹੰਕਾਰ ਨੂੰ ਆਪਣੇ ਤੇ ਹਾਵੀ ਹੋਣ ਦਿੱਤਾ ਅਤੇ ਤਰਸ਼ੀਸ਼ ਵੱਲ ਉਲਟ ਦਿਸ਼ਾ ਵਿੱਚ ਭੱਜਣ ਦਾ ਫੈਸਲਾ ਕੀਤਾ। ਅਸੀਂ ਕਈ ਵਾਰ ਰੱਬ ਦੇ ਸੱਦੇ ਦਾ ਵਿਰੋਧ ਕਿਉਂ ਕਰਦੇ ਹਾਂ, ਖਾਸ ਕਰਕੇ ਜਦੋਂ ਇਹ ਔਖਾ ਜਾਂ ਚੁਣੌਤੀਪੂਰਨ ਲੱਗਦਾ ਹੈ? ਪਰਮੇਸ਼ਵਰ ਦੇ ਹੁਕਮਾਂ ਤੋਂ ਭੱਜਣ ਦੇ ਯੂਨਾਹ ਦੇ ਫੈਸਲੇ ਕਾਰਨ ਇੱਕ ਭਿਆਨਕ ਤੂਫਾਨ ਆਇਆ। ਸਮੁੰਦਰੀ ਜਹਾਜ਼ ਦੇ ਚਾਲਕ ਆਪਣੀਆਂ ਜਾਨਾਂ ਤੋਂ ਡਰਦੇ ਹੋਏ ਆਖਰਕਾਰ ਯੂਨਾਹ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ, ਇਹ ਮਹਿਸੂਸ ਕਰਦੇ ਹੋਏ ਕਿ ਤੂਫਾਨ ਉਸ ਦੀ ਅਨਾਗਿਆਕਾਰੀ ਦਾ ਨਤੀਜਾ ਸੀ। ਯੂਨਾਹ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਪਰਮੇਸ਼ਵਰ ਤੋਂ ਭੱਜਣਾ ਬੇਕਾਰ ਹੈ। ਜਦੋਂ ਮੱਛੀ ਨੇ ਯੂਨਾਹ ਨੂੰ ਨਿਗਲ ਲਿਆ, ਤਾਂ ਉਸ ਕੋਲ ਆਪਣੀ ਅਨਾਗਿਆਕਾਰੀ ਦਾ ਸਾਹਮਣਾ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਮੱਛੀ ਦੇ ਢਿੱਡ ਵਿੱਚ ਯੂਨਾਹ ਨੇ ਜੋਸ਼ ਨਾਲ ਪ੍ਰਾਰਥਨਾ ਕੀਤੀ, ਪਰਮੇਸ਼ਵਰ ਦੀ ਦਇਆ ਅਤੇ ਛੁਟਕਾਰੇ ਲਈ ਆਪਣੀ ਲੋੜ ਨੂੰ ਮੰਨਿਆ। ਇਹ ਕਹਾਣੀ ਸਾਨੂੰ ਅਨਾਗਿਆਕਾਰੀ ਦੇ ਨਤੀਜਿਆਂ ਅਤੇ ਪਰਮੇਸ਼ਵਰ ਦੀ ਅਸੀਮ ਕਿਰਪਾ ਬਾਰੇ ਸਿਖਾਉਂਦੀ ਹੈ। ਸਾਡੇ ਬਗਾਵਤ ਦੇ ਪਲਾਂ ਵਿੱਚ ਵੀ ਪਰਮੇਸ਼ਵਰ ਦਾ ਪਿਆਰ ਅਤੇ ਸਾਡੇ ਲਈ ਉਸ ਦਾ ਮਕਸਦ ਅਟਲ ਰਹਿੰਦਾ ਹੈ। ਮੱਛੀ ਦੇ ਅੰਦਰ ਯੂਨਾਹ ਦੀ ਪ੍ਰਾਰਥਨਾ ਤੌਬਾ ਅਤੇ ਪਰਮੇਸ਼ਵਰ ਦੀ ਮਰਜ਼ੀ ਅੱਗੇ ਸਮਰਪਣ ਦੀ ਇੱਕ ਸ਼ਕਤੀਸ਼ਾਲੀ ਉਦਾਹਰਣ ਹੈ। ਯੂਨਾਹ ਦੀ ਮੱਛੀ ਦੇ ਢਿੱਡ ਵਿੱਚੋਂ ਕੀਤੀ ਪ੍ਰਾਰਥਨਾ ਤੇ ਵਿਚਾਰ ਕਰੋ। ਕੀ ਤੁਹਾਡੇ ਜੀਵਨ ਵਿੱਚ ਅਨਾਗਿਆਕਾਰੀ ਦੇ ਅਜਿਹੇ ਪਲ ਹਨ ਜਿਨ੍ਹਾਂ ਵਿੱਚ ਤੁਹਾਨੂੰ ਤੌਬਾ ਕਰਨ ਦੀ ਲੋੜ ਹੈ? ਇਹਨਾਂ ਨੂੰ ਪਰਮੇਸ਼ਵਰ ਦੇ ਅੱਗੇ ਕਬੂਲ ਕਰਨ ਲਈ ਸਮਾਂ ਕੱਢੋ। ਉਸ ਦੀ ਦਇਆ ਅਤੇ ਮਾਫੀ ਮੰਗੋ। ਪਰਮੇਸ਼ਵਰ ਦੀ ਮਰਜ਼ੀ ਲਈ ਇੱਕ ਨਵੀਂ ਵਚਨਬੱਧਤਾ ਦੇ ਮੌਕੇ ਨੂੰ ਅਪਣਾਓ। ਜਿਵੇਂ ਯੂਨਾਹ ਨੇ ਪਰਮੇਸ਼ਵਰ ਦੇ ਛੁਟਕਾਰੇ ਦਾ ਅਨੁਭਵ ਕੀਤਾ, ਵਿਸ਼ਵਾਸ ਕਰੋ ਕਿ ਪਰਮੇਸ਼ਵਰ ਤੁਹਾਡੇ ਲਈ ਵੀ ਅੱਗੇ ਵਧਣ ਦਾ ਰਸਤਾ ਪ੍ਰਦਾਨ ਕਰੇਗਾ ਜਦੋਂ ਤੁਸੀਂ ਆਪਣੇ ਦਿਲ ਅਤੇ ਕਾਰਜਾਂ ਨੂੰ ਉਸ ਦੇ ਉਦੇਸ਼ਾਂ ਨਾਲ ਜੋੜੋਗੇ।
ਸਵਰਗੀ ਪਿਤਾ, ਜਦੋਂ ਮੈਂ ਤੇਰੀ ਆਵਾਜ਼ ਠੰਡੀ ਹਵਾ ਵਾਂਗ ਸੁਣਾਂਗਾ, ਮੈਂ ਤੇਰੇ ਹੁਕਮਾਂ ਦੀ ਪਾਲਣਾ ਕਰਾਂਗਾ ਅਤੇ ਤੇਰੇ ਦਿਲ ਦੀ ਇੱਛਾ ਨਾਲ ਇੱਕ ਸੁਰ ਹੋ ਜਾਵਾਂਗਾ। ਮੈਂ ਆਪਣੀ ਜ਼ਿੰਦਗੀ ਵਿੱਚ ਯੂਨਾਹ ਦਾ ਰੁਖ ਅਖਤਿਆਰ ਨਹੀਂ ਕਰਾਂਗਾ ਕਿ ਮੈਂ ਸਿਰਫ ਆਪਣੇ ਲਈ ਸੋਚਾਂ ਅਤੇ ਉਹਨਾਂ ਯੋਜਨਾਵਾਂ ਨੂੰ ਅਣਗੌਲਿਆ ਕਰਾਂ ਜੋ ਤੂੰ ਮੇਰੇ ਲਈ ਬਣਾਈਆਂ ਹਨ। ਮੇਰੀ ਆਗਿਆਕਾਰੀ ਦੁਆਰਾ ਮੈਂ ਆਪਣੇ ਆਪ ਨੂੰ ਜ਼ਿੰਦਗੀ ਦੇ ਤੂਫਾਨ ਵਿੱਚ ਸਮੁੰਦਰ ਵਿੱਚ ਸੁੱਟੇ ਜਾਣ ਤੋਂ ਬਚਾ ਰਿਹਾ ਹਾਂ ਅਤੇ ਮੇਰੀ ਅਵਗਿਆ ਦੇ ਨਤੀਜੇ ਵਜੋਂ ਦੂਜਿਆਂ ਨੂੰ ਦੁੱਖ ਦੇਣ ਤੋਂ ਵੀ ਬਚਾ ਰਿਹਾ ਹਾਂ। ਭਾਵੇਂ ਮੈਂ ਕਿੰਨਾ ਵੀ ਝਿਜਕ ਮਹਿਸੂਸ ਕਰਾਂ, ਤੇਰੇ ਪ੍ਰਤੀ ਮੇਰੀ ਵਫਾਦਾਰੀ ਦੁਆਰਾ ਮੈਨੂੰ ਉਸ ਜਗ੍ਹਾ 'ਤੇ ਪਹੁੰਚਣ ਲਈ ਕਿਸੇ ਮੱਛੀ ਦੀ ਲੋੜ ਨਹੀਂ ਪਵੇਗੀ ਜਿੱਥੇ ਤੂੰ ਮੈਨੂੰ ਜਾਣ ਲਈ ਕਿਹਾ ਹੈ। ਉਲਟੀ ਕੀਤੇ ਜਾਣ ਦੀ ਬਜਾਏ ਮੈਂ ਵੱਡਾ ਹੋਵਾਂਗਾ ਅਤੇ ਇਹ ਸਵੀਕਾਰ ਕਰਾਂਗਾ ਕਿ ਮੇਰੀ ਜ਼ਿੰਦਗੀ ਤੇਰੇ ਕਾਬੂ ਵਿੱਚ ਹੈ ਅਤੇ ਜਦੋਂ ਮੈਂ ਤੇਰੇ ਤਰੀਕਿਆਂ ਨੂੰ ਮੰਨਾਂਗਾ ਤਾਂ ਮੁਕਤੀ ਅਤੇ ਮਕਸਦ ਵੀ ਮੇਰੇ ਮਗਰ ਮਗਰ ਆਉਣਗੇ। ਯੀਸ਼ੂ ਦੇ ਨਾਮ ਵਿੱਚ, ਆਮੀਨ। ਯੂਨਾਹ ਦੀ ਕਹਾਣੀ ਸਾਨੂੰ ਸਭ ਨੂੰ ਸਿਖਾਉਂਦੀ ਹੈ ਕਿ ਪਰਮੇਸ਼ਵਰ ਦੀ ਮਰਜ਼ੀ ਤੋਂ ਭੱਜਣਾ ਨਾਮੁਮਕਿਨ ਹੈ ਅਤੇ ਉਸ ਦੀ ਦਇਆ ਅਸੀਮ ਹੈ। ਉਮੀਦ ਹੈ ਅੱਜ ਦੀ ਇਹ ਬਾਈਬਲ ਵਿੱਚੋਂ ਲਈ ਗਈ ਕਹਾਣੀ ਤੁਹਾਨੂੰ ਪ੍ਰੇਰਿਤ ਕਰੇਗੀ। ਸਾਡੇ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹਿਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।